ਮੇਰਾ ਕੰਪੀਟੀਸ਼ਨ ਮੇਰਾ ਆਪਦੇ ਆਪ ਨਾਲ ਹੀ ਹੈ, ਕਿਉਂਕਿ ਮੇਰੇ ਕੁਝ ਏਜੰਡੇ ਨੇ।
ਏਜੰਡੇ ਕੀ ਕੀ ਹੋਣਗੇ ਤੁਹਾਡੇ ਇਲੈਕਸ਼ਨ ਨੂੰ ਲੈ ਕੇ?
ਸਾਡੇ ਇੱਥੇ ਇਲੈਕਸ਼ਨ ਦੇ ਵਿੱਚ ਜਿੱਤ ਹਾਰ ਉਸ ਪਰਮਾਤਮਾ ਦੇ ਹੱਥ ਹੈ, ਪਰ ਜਿਹੜੇ ਬਾਰ ਦੇ ਮੈਂਬਰ ਇਹ ਚਾਹੁੰਦੇ ਆ ਵੀ ਇਹ ਬੰਦਾ ਆਵੇ ਐਗਜ਼ੀਕਿਊਟਿਵ ਟੀਮ ਦੇ ਵਿੱਚ ਤੇ ਆ ਕੇ ਕੋਈ ਬਾਰ ਦੇ ਲਈ ਕੰਮ ਕਰ ਸਕੇ।
Punjabi Link Media ਦੇਖਣ ਵਾਲੇ ਤਮਾਮ ਸਰੋਤਿਆਂ ਦਾ ਨਿੱਘਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਤੁਹਾਡਾ ਦੋਸਤ ਗਗਨ ਸ਼ਰਮਾ। ਦੋਸਤੋ, Ludhiana Bar ਦੇ ਇਲੈਕਸ਼ਨ 28 ਫਰਵਰੀ 2025 ਨੂੰ ਹੋਣ ਜਾ ਰਿਹਾ ਹੈ। ਮੇਰੇ ਨਾਲ ਵਾਈਸ ਪ੍ਰੈਜ਼ੀਡੈਂਟ ਦੀ ਪੋਸਟ ਤੇ ਜੋ ਇਲੈਕਸ਼ਨ ਫਾਈਟ ਕਰ ਰਹੇ ਨੇ, Sukhwinder Singh Bhatia ਜੀ ਮੌਜੂਦ ਰਹਿਣਗੇ। ਵਕੀਲ ਸਾਹਿਬ, ਬਹੁਤ ਬਹੁਤ ਸਵਾਗਤ ਹੈ ਸਭ ਤੋਂ ਪਹਿਲਾਂ ਤਾਂ।
Thank you ਜੀ।
ਕਿਵੇਂ ਹੋ? ਠੀਕ ਠਾਕ ਹੋ? ਚੜ੍ਹਦੀ ਕਲਾ ਜੀ?
Thank you ਜੀ, thank you.
28 ਤਰੀਕ ਨੂੰ ਬਹੁਤ ਥੋੜੇ ਦਿਨ ਰਹਿ ਗਏ ਆ। ਪਹਿਲਾਂ ਤਾਂ ਇਹ ਦੱਸੋ, ਤਿਆਰੀ ਕਿਵੇਂ ਦੀ ਚੱਲਦੀ ਪਈ ਹੈ?
ਇਲੈਕਸ਼ਨ ਦੀ ਤਿਆਰੀ ਜੀ, ਮੈਂ ਕੱਲ ਨੋਮੀਨੇਸ਼ਨ ਆਪਣਾ ਫਾਈਲ ਕੀਤਾ ਤੇ ਹੁਣ ਇਲੈਕਸ਼ਨ ਪੂਰੀ ਜ਼ੋਰੋਂ ਤੌਰ ਤੇ ਚੱਲ ਰਹੀ ਹੈ ਤੇ ਅਸੀਂ ਪੂਰੀ ਜਿਹੜੀ ਇਹ ਕੰਪੇਨ ਪੂਰੀ ਸਟਰੋਂਗਲੀ ਕੰਪੇਨ ਕਰਨੀ ਹੈਗੀ ਅਸੀਂ।
ਵਕੀਲ ਸਾਹਿਬ, ਵਾਈਸ ਪ੍ਰੈਜ਼ੀਡੈਂਟ ਦੀ ਪੋਸਟ ਬਾਰ ਦੇ ਲਈ ਕਿੰਨੀ ਕੁ ਜ਼ਰੂਰੀ ਆ? ਕਿਉਂਕਿ ਜੇ ਆਪਾਂ ਗੱਲ ਕਰੀਏ ਤਾਂ ਪ੍ਰੈਜ਼ੀਡੈਂਟ, ਉਸ ਤੋਂ ਬਾਅਦ ਸੈਕਟਰੀ ਜਾਂ ਫਾਈਨੈਂਸ ਸੈਕਟਰੀ ਦੀ ਪੋਸਟ ਜਿਹੜੀ ਆ, ਇਹ ਮੇਨ ਮੰਨੀਆਂ ਜਾਂਦੀਆਂ ਨੇ, ਔਰ ਵਾਈਸ ਪ੍ਰੈਜ਼ੀਡੈਂਟ ਕਿੱਥੇ ਸਟੈਂਡ ਕਰਦਾ ਫਿਰ?
ਬਾਰ ਦੇ ਵਿੱਚ ਐਗਜ਼ੀਕਿਊਟਿਵ ਦੀ ਹਰ ਪੋਸਟ ਦਾ ਆਪਣਾ ਇੱਕ ਮਹੱਤਵ ਹੈਗਾ।
ਠੀਕ ਹੈ।
ਚਾਹੇ ਉਹ ਐਗਜ਼ੈਕਟਿਵ ਦੀ ਪੋਸਟ ਹੋਵੇ, ਚਾਹੇ ਉਹ ਪ੍ਰੈਜ਼ੀਡੈਂਟ ਦੀ ਹੋਵੇ, ਚਾਹੇ ਸੈਕਟਰੀ ਹੋਵੇ, ਚਾਹੇ ਵਾਈਸ ਪ੍ਰੈਜ਼ੀਡੈਂਟ ਹੋਵੇ, ਸਭ ਦੀ ਆਪਣੀ ਆਪਣੀ ਡਿਊਟੀਆਂ ਨੇ, ਆਪਣੀ ਆਪਣੀ ਰਿਸਪੌਂਸਿਬਿਲਟੀਆਂ ਨੇ।
ਠੀਕ ਹੈ।
ਜਿਹਦੇ ਅਕੋਰਡਿੰਗਲੀ ਸਾਡਾ ਕਨਸਟੀਟਿਊਸ਼ਨ ਬਣਿਆ ਹੋਇਆ। ਉਸ ਕਨਸਟੀਟਿਊਸ਼ਨ ਦੇ ਵਿੱਚ ਹਰੇਕ ਪੋਸਟ ਦੇ ਉੱਤੇ ਕੀ ਡਿਊਟੀਆਂ ਨੇ ਉਹਨਾਂ ਦੀਆਂ, ਕੀ ਉਹਨਾਂ ਨੇ ਕੰਮ ਕਰਨੇ ਨੇ ਆਪਣੇ, ਉਹ ਸਾਰੇ ਉਹਦੇ ਚ ਐਕਸਪਲੇਨ ਕੀਤੇ ਹੋਏ ਨੇ।
ਏਜੰਡੇ ਕੀ ਕੀ ਹੋਣਗੇ ਤੁਹਾਡੇ ਇਲੈਕਸ਼ਨ ਨੂੰ ਲੈ ਕੇ?
ਦੇਖੋ, ਮੇਰੇ ਏਜੰਡੇ, ਮੈਂ ਪਿਛਲੇ ਕਈ ਸਾਲਾਂ ਤੋਂ ਮੈਂ ਇੱਕ ਚੀਜ਼ ਦੇ ਉੱਤੇ ਵਰਕ ਕਰ ਰਿਹਾ ਸੀ। ਸਾਡੇ ਇੱਥੇ ਕੁਝ ਜਿਹੜਾ ਇਲੈਕਸ਼ਨ ਦੇ ਵਿੱਚ ਥੋੜੀ ਜੀਆਂ ਖਾਮੀਆਂ ਰਹਿੰਦੀਆਂ ਸੀਗੀਆਂ, ਜੋ rule Bar Council Punjab and Haryana ਨੇ ਫਰੇਮ ਕੀਤੇ 2015, ਉਹਦੇ ਅਕੋਰਡਿੰਗਲੀ ਇਲੈਕਸ਼ਨਾਂ ਨਹੀਂ ਹੋ ਰਹੀਆਂ ਸੀਗੀਆਂ। ਤਾਂ ਮੈਂ ਉਹਦੇ ਲਈ ਐਫਰਟਸ ਕੀਤੇ ਆ, ਕਿਉਂਕਿ ਮੈਂ ਦੇਖਿਆ ਸੀਗਾ ਵੀ ਜਿਹੜੇ ਕੈਂਡੀਡੇਟ ਖੜਦੇ ਆ, ਉਹਨਾਂ ਨੂੰ ਬੜੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਜਿਸ ਵਜ੍ਹਾ ਕਰਕੇ ਮੈਂ ਇਹ ਮਨ 'ਚ ਧਾਰਿਆ ਵੀ ਆਪਣੀ ਬਾਰ ਦੇ ਲਈ, ਆਪਣੇ ਵਕੀਲਾਂ ਦੇ, ਵਕੀਲ ਭਾਈਚਾਰੇ ਦੀ ਵੈਲਫੇਅਰ ਦੇ ਲਈ ਔਰ ਡਿਜ਼ਰਵਿੰਗ ਕੈਂਡੀਡੇਟ ਜਿਹੜੇ ਇਸ ਇਲੈਕਸ਼ਨ ਦੇ ਵਿੱਚ ਪਾਰਟਿਸਿਪੇਟ ਕਰ ਸਕਣ, ਜਿਹੜੀ ਬਾਰ ਨੂੰ ਆਪਣੀਆਂ ਸੇਵਾਵਾਂ ਦੇਣਾ ਚਾਹੁੰਦੇ ਆ, ਤੇ ਉਹਨਾਂ ਦੇ ਲਈ ਮੈਂ ਇਹ ਦੇਖਦਾ ਸੀ ਵੀ ਉਹਨਾਂ ਨੂੰ ਬੜੀ ਮੁਸ਼ਕਲਾਂ ਆਉਣ ਕਰਕੇ ਮੈਂ ਫਿਰ ਕੁਝ ਐਫਰਟਸ ਕੀਤੇ। ਐਫਰਟਸ ਕਰਨ ਤੋਂ ਬਾਅਦ ਇਹ ਮਾਣਯੋਗ Punjab and Haryana High Court ਦੀਆਂ ਹਦਾਇਤਾਂ ਤੇ ਸਾਡੇ ਰੂਲ 2015 ਨੂੰ ਇਨ ਬਿਨ ਲਾਗੂ ਕਰਨ ਦੇ ਲਈ ਉਹਨਾਂ ਨੇ ਡਾਇਰੈਕਸ਼ਨਸ ਇਸ਼ੂ ਕੀਤੀਆਂ ਡਿਫਰੈਂਟ ਸਾਰੀਆਂ ਬਾਰਾਂ ਨੂੰ, ਜਿਹਦੇ ਬੇਸ ਦੇ ਉੱਤੇ ਇਲੈਕਸ਼ਨ ਜਿਹੜੀ ਹੈ ਹੋਣ ਜਾ ਰਹੀ ਹੈ।
ਠੀਕ ਹੈ। ਜੇ ਆਪਾਂ ਗੱਲ ਕਰੀਏ ਤਾਂ ਕੰਪੀਟੀਸ਼ਨ ਕਿਹਦੇ ਨਾਲ ਮੰਨਦੇ ਹੋ ਆਪਣਾ, ਔਰ ਕਿੰਨੇ ਹੋਰ ਤੁਹਾਡੇ ਮੁਕਾਬਲੇ 'ਚ ਖੜੇ ਹੋਏ ਨੇ ਇਸ ਵੇਲੇ?
ਦੇਖੋ, ਜਿੰਨੇ ਕੈਂਡੀਡੇਟ ਖੜੇ ਨੇ, ਜਿਹੜੀ ਵੀ ਪੋਸਟ ਤੇ ਖੜੇ ਨੇ, ਉਹ ਹਰ ਬੰਦੇ ਕੰਪੀਟੀਸ਼ਨ 'ਚ ਨੇ, ਕਿਉਂਕਿ ਇਲੈਕਸ਼ਨ ਦੇ ਵਿੱਚ ਕਹਾਂ ਵੀ ਮੇਰਾ ਉਹਦੇ ਨਾਲ ਕੰਪੀਟੀਸ਼ਨ ਹੈ, ਮੇਰਾ ਕਿਸੇ ਨਾਲ ਕੰਪੀਟੀਸ਼ਨ ਹੈ, ਹੋਰ ਨਾਲ ਕੰਪੀਟੀਸ਼ਨ ਹੈ।
ਮੇਰਾ ਕੰਪੀਟੀਸ਼ਨ ਮੇਰਾ ਆਪਦੇ ਆਪ ਨਾਲ ਹੀ ਹੈ, ਕਿਉਂਕਿ ਮੇਰੇ ਕੁਝ ਏਜੰਡੇ ਨੇ ਜੋ ਮੈਂ ਬਾਰ ਦੇ ਵੈਲਫੇਅਰ ਦੇ ਲਈ ਉਹ ਕੰਮ ਮੈਂ ਕਰਨਾ ਚਾਹੁੰਦਾ। ਉਹ ਮੇਰੇ ਲਈ ਇੱਕ ਚੈਲੰਜ ਹੈ, ਕਿਉਂਕਿ ਮੈਂ ਐਗਜ਼ੈਕਟਿਵ ਟੀਮ ਦੇ ਵਿੱਚ ਨਾ ਹੋਣ ਕਰਕੇ ਵੀ ਬਾਰ ਦੇ ਵੈਲਫੇਅਰ ਦੇ ਲਈ, ਆਪਣੇ ਵਕੀਲਾਂ ਦੇ ਭਾਈਚਾਰੇ ਦੇ ਲਈ ਬੜੇ ਕੰਮ ਕੀਤੇ ਨੇ ਔਰ ਅੱਗੋਂ ਵੀ ਮੈਂ ਕਰਨਾ ਚਾਹੁੰਦਾ, ਜਿਸ ਵਜ੍ਹਾ ਕਰਕੇ ਮੈਂ ਇਹ ਇਲੈਕਸ਼ਨ ਪ੍ਰੋਸੈਸ ਦੇ ਵਿੱਚ ਆਇਆ ਔਰ ਮੈਂ ਇਲੈਕਸ਼ਨ ਦੀ ਪੋਸਟ ਵਾਈਸ ਪ੍ਰੈਜ਼ੀਡੈਂਟ ਤੇ ਕੰਟੈਸਟ ਕਰਨ ਦਾ ਵਿਚਾਰ ਬਣਾਇਆ ਕਿ ਜਿਹੜੇ ਕੰਮ ਮੈਂ ਬਾਹਰ ਰਹਿ ਕੇ ਮੈਂ ਕਰ ਰਿਹਾ, ਜਿਹਦੇ ਲਈ ਮੈਨੂੰ ਇੱਕ ਅਫੀਸ਼ੀਅਲ ਡਿਊਟੀ ਦੀ ਜ਼ਰੂਰਤ ਹੈ, ਪਾਵਰ ਦੀ ਲੋੜ ਹੈ, ਜਿੱਥੇ ਮੈਂ ਜਾ ਕੇ ਉਸ ਸਿਸਟਮ 'ਚ ਜਾ ਕੇ ਮੈਂ ਆਪਣੇ ਵਕੀਲ ਭਾਈਚਾਰੇ ਦੇ ਲਈ, ਆਪਣੇ ਐਡਵੋਕੇਟ, ਯੰਗ ਐਡਵੋਕੇਟਸ ਲਈ, ਲੇਡੀ ਐਡਵੋਕੇਟਸ ਦੇ ਲਈ ਮੈਂ ਕੰਮ ਕਰ ਸਕਾਂ।
ਜਿੱਥੇ ਤੱਕ ਮੈਨੂੰ ਯਾਦ ਆ, ਤੁਸੀਂ ਪਿਛਲੇ 2-3 ਸਾਲਾਂ ਤੋਂ ਰੈਗੂਲਰ ਇਲੈਕਸ਼ਨ ਫਾਈਟ ਕਰ ਰਹੇ ਹੋ ਔਰ ਕਦੇ ਵੀ ਸੱਤਾ 'ਚ ਆਉਣ ਦਾ ਮੌਕਾ ਨਹੀਂ ਮਿਲਿਆ ਤੁਹਾਨੂੰ। ਹੁਣ ਐਤਕੀ ਲੱਗਦਾ ਕਿ ਜਿੱਤ ਹਾਸਲ ਹੋਊਗੀ?
ਦੇਖੋ, ਸਾਡੇ ਇੱਥੇ ਇਲੈਕਸ਼ਨ ਦੇ ਵਿੱਚ ਜਿੱਤ ਹਾਰ ਉਸ ਪਰਮਾਤਮਾ ਦੇ ਹੱਥ ਹੈ ਜਿਹਨੇ ਬੰਦੇ ਨੂੰ ਦੇਣੀ ਹੈ। ਦੇਖੋ, ਅਸੀਂ ਮਿਹਨਤ ਕਰਦੇ ਹਾਂ, ਪੂਰੀ ਸਟਰਗਲ ਕਰਦੇ ਹਾਂ, ਅਸੀਂ ਜ਼ੋਰ ਤੋੜ ਮਿਹਨਤ ਕਰਦੇ ਹਾਂ। ਸਾਨੂੰ ਬਾਰ ਦਾ ਮੈਂਡੇਟ ਵੀ ਮਿਲਦਾ ਹੈ, ਸਾਨੂੰ ਅੱਛੀਆਂ ਵੋਟਸ ਮਿਲਦੀਆਂ ਨੇ। ਮੈਨੂੰ ਪਿਛਲੀ ਵਾਰ 825 ਵੋਟਸ ਜਿਹੜੀਆਂ ਮੈਨੂੰ ਬਾਰ ਦੇ ਮੈਂਬਰਾਂ ਨੇ ਪਾਈਆਂ ਸੀ ਔਰ ਜਿਹੜੇ ਬਾਰ ਦੇ ਮੈਂਬਰ ਇਹ ਚਾਹੁੰਦੇ ਆ ਵੀ ਇਹ ਬੰਦਾ ਆਵੇ ਐਗਜ਼ੀਕਿਊਟਿਵ ਟੀਮ ਦੇ ਵਿੱਚ ਤੇ ਆ ਕੇ ਕੋਈ ਬਾਰ ਦੇ ਲਈ ਕੰਮ ਕਰ ਸਕੇ, ਜਿਸ ਵਜ੍ਹਾ ਕਰਕੇ ਮੈਨੂੰ ਇਹ ਮੈਂ ਦੁਬਾਰਾ ਇਲੈਕਸ਼ਨ ਕੰਟੈਸਟ ਕਰਨ ਦਾ ਮਨ ਬਣਾਇਆ ਵੀ ਕਿਉਂਕਿ ਇੱਥੇ ਥੋੜਾ ਜਿਹਾ ਪੋਲੀਟੀਕਲੀ ਨੈਕਸਸ ਥੋੜਾ ਜਿਹਾ ਬਣਿਆ ਹੋਇਆ ਸੀਗਾ, ਜਿਸ ਵਜ੍ਹਾ ਕਰਕੇ ਉਹ ਮੇਰੇ ਵਰਗੇ ਜਾਂ ਹੋਰ ਕੈਂਡੀਡੇਟ ਜਿਹੜੇ ਬਾਰ ਦੇ ਵੈਲਫੇਅਰ ਦੇ ਲਈ ਕੰਮ ਕਰਨਾ ਚਾਹੁੰਦੇ ਆ, ਜੋ ਇਹ ਸੋਚ ਰੱਖਦੇ ਆ ਵੀ ਅਸੀਂ ਇੱਕ ਇਮਾਨਦਾਰੀ ਨਾਲ ਇੱਕ ਕੰਮ ਕਰਨਾ ਚਾਹੁੰਦੇ ਹਾਂ ਆਪਣੇ ਵਕੀਲ ਭਾਈਚਾਰੇ ਦੇ ਲਈ ਤੇ ਉਹਨਾਂ ਦੇ ਹੱਕਾਂ ਦੀ ਰਾਖੀ ਦੇ ਲਈ ਲੜਾਈ ਲੜਨਾ ਚਾਹੁੰਦੇ ਹਾਂ, ਕੁਝ ਪੋਲੀਟੀਕਲ ਨੈਕਸਸ ਹੋਣ ਕਰਕੇ ਉਹ ਜਿਸ ਵਜ੍ਹਾ ਕਰਕੇ ਸਾਨੂੰ ਇਹ ਹਾਰ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਉਹ ਇੱਕ ਨੈਕਸਸ ਬਣਾ ਲੈਂਦੇ ਆ ਵੀ ਸਾਨੂੰ ਇਹ ਅੱਗੇ ਵਧਣ ਦੇ ਵਿੱਚ ਇੱਕ ਰੁਕਾਵਟ ਪੈਦਾ ਕਰ ਰਹੇ ਆ। ਤੇ ਇਸ ਲਈ ਅਸੀਂ ਇਹ ਦੁਬਾਰਾ ਅਸੀਂ ਇਹ ਕੋਸ਼ਿਸ਼ ਕਰ ਰਹੇ ਹਾਂ ਵੀ ਸਾਨੂੰ ਬਾਰ ਦਾ ਮੈਂਡੇਟ ਇੰਨਾ ਵੱਡਾ ਮਿਲੇ, ਇੰਨਾ ਅੱਛਾ ਮਿਲੇ, ਤਾਂ ਕਿ ਅਸੀਂ ਬਾਰ ਦੀ ਸੇਵਾ ਕਰ ਸਕੀਏ।
ਵਕੀਲ ਸਾਹਿਬ, ਬਾਰ ਦੀ ਜੇ ਮੈਂ ਗੱਲ ਕਰਾਂ ਤੇ ਇਹ ਸ਼ਾਇਦ ਅਫਵਾਹਾਂ ਵੀ ਹੋ ਸਕਦੀਆਂ ਨੇ, ਪਰ ਸਾਡੇ ਕੰਨੀ ਜੋ ਚੀਜ਼ ਪੈਂਦੀ ਹੈ ਉਹ ਆਪਾਂ ਤੁਹਾਨੂੰ ਦੱਸਦੇ ਹਾਂ। ਕਹਿੰਦੇ ਭਾਟੀਆ ਸਾਹਿਬ ਆਪਣੇ ਵਕੀਲਾਂ ਦੇ ਖਿਲਾਫ ਖੜੇ ਨਜ਼ਰ ਆਉਂਦੇ ਆ ਔਰ ਮੁੱਦੇ ਚੱਕਦੇ ਰਹਿੰਦੇ ਆ। ਅਸੀਂ ਵੀ ਦੋ ਤਿੰਨ ਵੀਡੀਓਜ਼ ਤੁਹਾਡੇ ਨਾਲ ਕੀਤੀਆਂ ਨੇ, ਉਹਦੇ ਵਿੱਚ ਵੀ ਤੁਸੀਂ ਇਹ ਚੀਜ਼ਾਂ ਕਲੀਅਰ ਕੀਤੀਆਂ ਨੇ ਸਾਰੀਆਂ। ਕੀ ਲੱਗਦਾ ਕਿ ਇਸ ਤੋਂ ਬਾਅਦ ਫਿਰ ਵਕੀਲ ਭਾਈਚਾਰਾ ਸਾਥ ਦੇਵੇਗਾ ਤੁਹਾਡਾ?
ਬਿਲਕੁਲ ਦੇਵੇਗਾ ਸਰ, ਕਿਉਂਕਿ ਮੇਰੀ ਆਦਤ ਹੈ, ਮੈਂ ਕਦੇ ਵੀ ਕਿਸੇ ਨੂੰ ਡਿਫੇਮ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਮੈਂ ਆਪਣਾ ਲੀਗਲ ਰਸਤਾ ਅਡਾਪਟ ਕੀਤਾ ਹੈ। ਜੋ ਆਲਰੇਡੀ ਲੀਗਲ ਰਸਤੇ ਅਡਾਪਟ ਕਰਨ ਤੋਂ ਬਾਅਦ ਇਹ ਗੱਲ ਮੇਰੇ ਵਕੀਲ ਭਾਈਚਾਰੇ ਦੇ ਵਿੱਚ ਸਾਹਮਣੇ ਆ ਚੁੱਕੀ ਹੈ ਵੀ ਜੋ ਬੰਦਿਆਂ ਨੇ ਪਹਿਲਾਂ ਕਿਸੇ ਨੇ ਕੋਈ ਗਲਤ ਕੰਮ ਕੀਤੇ ਨੇ, ਉਸ ਨੂੰ ਇਹ ਉਜਾਗਰ ਕੀਤਾ।
ਹੁਣ ਅੱਜ ਦੀ ਡੇਟ ਦੇ ਵਿੱਚ ਸੱਚ ਬੋਲਣਾ ਪਾਪ ਹੈ।
ਹੂੰ ਬਿਲਕੁਲ
ਸੱਚ ਦੇ ਰਸਤੇ ਜਿਹੜੇ ਹੁੰਦੇ ਬੜੇ ਕੰਡਿਆਂ ਵਾਲੇ ਹੁੰਦੇ ਆ।
ਕੰਡਿਆਂ ਵਾਲੇ ਹੁੰਦੇ ਆ, ਬਿਲਕੁਲ।
ਤੇ ਮੈਂ ਆਪਣੀ ਇਮਾਨਦਾਰੀ ਲਈ, ਇਮਾਨਦਾਰੀ ਨਾਲ ਆਪਣੇ ਵਕੀਲ ਭਾਈਚਾਰੇ ਦੇ ਲਈ, ਆਪਣੇ ਵਕੀਲ ਭਰਾਵਾਂ ਦੇ ਲਈ ਇਹ ਸੱਚ ਮੈਂ ਹਮੇਸ਼ਾ ਬੋਲਦਾ ਰਹੂੰਗਾ, ਕਿਉਂਕਿ ਮੇਰਾ ਫਰਜ਼ ਹੈ ਮੈਂ ਆਪਣੀ ਬਾਰ ਦੇ ਵੈਲਫੇਅਰ ਦਾ, ਬਾਰ ਦੇ ਪੈਸੇ ਦਾ, ਬਾਰ ਦੀ ਪ੍ਰਾਪਰਟੀ ਦਾ ਮੈਂ ਧਿਆਨ ਰੱਖਣਾ ਹੈ ਵੀ ਕੋਈ ਵੀ ਸਾਡੀ ਇਹ ਪ੍ਰਾਪਰਟੀ ਨੂੰ ਡੈਮੇਜ ਨਾ ਕਰ ਸਕੇ। ਮੈਂ ਇੱਕ ਸੀਸੀਟੀਵੀ ਕੈਮਰੇ ਵਜੋਂ ਬਾਰ ਦੇ ਵਿੱਚ ਕੰਮ ਕਰੂੰਗਾ। ਜੇ ਬਾਰ ਦੇ ਮੈਂਬਰ ਮੈਨੂੰ ਇਹ ਦੇਣਗੇ, ਮੌਕਾ ਦੇਣਗੇ, ਮੈਨੂੰ ਵਾਈਸ ਪ੍ਰੈਜ਼ੀਡੈਂਟ ਬਣਾਉਣਗੇ, ਮੈਂ ਉਹਨਾਂ ਦੀ ਹੱਕ ਰਸੀ, ਜਿਹੜਾ ਉਹਨਾਂ ਦਾ ਹੱਕ ਹਿਫਾਜ਼ਤ ਆਪਣੀ ਜਾਨ ਮਾਲ ਨਾਲ ਪੂਰੀ ਤਰੀਕੇ ਨਾਲ ਕਰਾਂਗਾ।
ਮਤਲਬ ਹਰ ਵੇਲੇ ਨਜ਼ਰ ਬਣਾਈ ਰੱਖੋਗੇ ਸਾਰਿਆਂ ਦੇ ਉੱਤੇ?
ਦੇਖੋ, ਗਲਤ ਕੰਮ ਦੇ ਉੱਤੇ ਜ਼ਰੂਰ ਨਜ਼ਰ ਬਣਾ ਕੇ ਰੱਖਾਂਗੇ ਔਰ ਰੱਖਣੀ ਵੀ ਚਾਹੀਦੀ ਹੈ, ਔਰ ਇਹ ਹਰ ਐਡਵੋਕੇਟ ਦਾ ਡਿਊਟੀ ਹੈ ਵੀ ਆਪਾਂ ਆਪਣੇ ਘਰ ਨੂੰ ਲੁੱਟਣ ਨਾ ਦਈਏ, ਆਪਣੇ ਘਰ ਦੇ ਵਿੱਚ ਕਿਸੇ ਤਰੀਕੇ ਦਾ ਗਲਤ ਕੰਮ ਨਾ ਹੋਣ ਦਈਏ। ਤੇ ਇਹ ਸਾਰਿਆਂ ਦੀ ਇੱਕ ਸੋਸ਼ਲ ਡਿਊਟੀ ਹੈ। ਮੈਂ ਆਪਣੀ ਇਮਾਨਦਾਰੀ ਨਾਲ ਨਿਭਾ ਰਿਹਾ ਤੇ ਮੈਨੂੰ ਵਾਈਸ ਪ੍ਰੈਜ਼ੀਡੈਂਟ ਬਣਾਉਂਦੇ ਤਾਂ ਮੈਂ ਹੋਰ ਜ਼ਿਆਦਾ ਵਧੀਆ ਤਰੀਕੇ ਨਾਲ ਮੈਂ ਡਿਊਟੀ ਨਿਭਾ ਸਕੂੰਗਾ।
ਸੋ ਸਰ, ਜਾਂਦੇ ਜਾਂਦੇ ਬਾਰਸ ਦੇ ਮੈਂਬਰਸ ਨੂੰ ਕੀ ਅਪੀਲ ਕਰਨਾ ਚਾਹੋਗੇ ਤੁਸੀਂ ਆਪਣੇ, ਔਰ ਵੋਟ ਕਾਸਟ ਕਰਨ ਦੇ ਲਈ ਕੀ ਕਹਿਣਾ ਚਾਹੋਗੇ?
ਮੈਂ ਬਾਰ ਦੇ ਮੈਂਬਰਾਂ ਨੂੰ ਇਹੀ ਅਪੀਲ ਕਰਨਾ ਚਾਹੂੰਗਾ ਕਿ ਮੇਰੇ ਕੀਤੇ ਹੋਏ ਕੰਮਾਂ ਨੂੰ, ਮੇਰੇ ਜੋ ਮੈਂ ਬਾਰ ਦੇ ਵੈਲਫੇਅਰ ਦੇ ਲਈ ਆਲਰੇਡੀ ਕੰਮ ਕੀਤੇ ਆ, ਉਹਨਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਮੇਰੇ ਏਜੰਡਿਆਂ ਨੂੰ ਸੁਣ ਕੇ, ਮੇਰੇ ਏਜੰਡੇ ਸਭ ਤੋਂ ਪਹਿਲਾਂ ਸਾਡੇ ਇੱਥੇ ਪਾਣੀ ਦੀ ਬੜੀ ਵੱਡੀ ਪ੍ਰੋਬਲਮ ਹੈਗੀ ਹੈ, ਪਾਣੀ ਪੀਣ ਦਾ ਪਾਣੀ ਨਹੀਂ ਹੈਗਾ। ਠੀਕ ਹੈ, ਮੈਂ ਉਹਦੇ ਲਈ ਸਭ ਤੋਂ ਪਹਿਲਾਂ ਐਫਰਟਸ ਕਰਾਂਗਾ। ਦੂਸਰੀ, ਇੱਕ ਯੰਗਸਟਰ ਨੂੰ, ਐਡਵੋਕੇਟਸ ਨੂੰ ਸਿਟਿੰਗ ਅਰੇਂਜਮੈਂਟ ਕੋਈ ਨਹੀਂ ਹੈਗਾ। ਉਹਨਾਂ ਦੇ ਲਈ ਚੈਂਬਰ, ਇਮੀਡੀਏਟ ਚੈਂਬਰਾਂ ਦੇ ਲਈ ਅਸੀਂ ਆਪਣੀ ਜ਼ੋਰ ਲਗਾਵਾਂਗੇ। ਅਸੀਂ ਆਪਣੀ ਕੋਸ਼ਿਸ਼ਾਂ ਕਰਕੇ ਉਹਨੂੰ ਚੈਂਬਰਾਂ ਨੂੰ ਬਣਵਾਉਣ ਦੇ ਵਿੱਚ ਅਸੀਂ ਜਲਦੀ ਤੋਂ ਜਲਦੀ ਐਫਰਟਸ ਕਰਾਂਗੇ। ਸੈਕੰਡਲੀ, ਜੇ ਇਮੀਡੀਏਟ ਚੈਂਬਰ ਨਹੀਂ ਹੁੰਦੇ ਤਾਂ ਮੈਂ ਇਮੀਡੀਏਟ ਜਿਹੜਾ ਕੰਮ ਹੈਗਾ, ਇਨਸਟੈਂਟ ਜਿਹੜਾ ਕੰਮ ਹੈਗਾ, ਉਹਨਾਂ ਦਾ ਟੈਂਪਰੇਰੀ ਸਿਟਿੰਗ ਅਰੇਂਜਮੈਂਟ ਜ਼ਰੂਰ ਕਰਾਂਗੇ, ਤਾਂ ਕਿ ਉਹ ਵਕੀਲ ਆਪਣੇ ਦਫ਼ਤਰ 'ਚ ਬਹਿ ਕੇ, ਆਪਣੀ ਜਗ੍ਹਾ ਤੇ ਬਹਿ ਕੇ ਆਪਣੇ ਕਲਾਇੰਟ ਨੂੰ ਅਟੈਂਡ ਕਰ ਸਕਣ ਤੇ ਆਪਣਾ ਕੰਮ ਕਾਰ ਕਰ ਸਕਣ।
ਠੀਕ ਹੈ।
ਤੀਜੀ ਗੱਲ ਹੈਗੀ ਹੈ, ਬਾਰ ਦੇ ਵਿੱਚ ਟਰਾਂਸਪੇਰੈਂਸੀ ਰੱਖਾਂਗੇ, ਪੈਸੇ ਦਾ ਧਿਆਨ ਰੱਖਾਂਗੇ, ਬਾਰ ਦੇ ਪੈਸੇ ਨੂੰ ਐਮਬੈਜ਼ਲਮੈਂਟ ਐਮਬੈਜ਼ਲ ਨਹੀਂ ਹੋਣ ਦੇਵਾਂਗੇ ਤੇ ਜਿਹੜੇ ਫੰਡਸ ਹੈਗੇ ਆ, ਉਹ ਸਾਰੇ ਬਾਰ ਦੇ ਨਾਲ ਰਾਏ ਕਰਕੇ ਜਿੱਥੇ ਰਿਕੁਆਇਰਡ ਹੋਏਗਾ ਉੱਥੇ ਯੂਜ਼ ਹੋਣ ਦੇ ਲਈ ਅਸੀਂ ਕੰਮ ਕਰਾਂਗੇ। ਇਹ ਜਿਹੜੇ ਮੇਰੇ ਏਜੰਡੇ ਹੈਗੇ ਆ, ਬਾਕੀ ਏਜੰਡੇ ਹੋਰ ਵੀ ਨੇ। ਇੱਕ ਸਾਡੇ ਇੱਥੇ ਬਿਲਡਿੰਗ ਜਿਹੜੀ ਸਾਡੇ ਜੁਆਇਨਿੰਗ ਵਾਲਾ ਹੈਗਾ ਪ੍ਰੋਸੈਸ ਸਟਾਰਟ ਬੜੀ ਤੇਜ਼ੀ ਨਾਲ ਹੋਇਆ ਸੀਗਾ, ਪਰ ਇਹ ਹੁਣ ਸਲੋ ਪ੍ਰੋਸੈਸ ਹੈਗਾ ਔਰ ਮੈਨੂੰ ਪਤਾ ਵੀ ਇਹ ਵੇ ਆਊਟ, ਮੈਨੂੰ ਪਤਾ ਵੀ ਕਿਸ ਰਸਤੇ ਜਾ ਕੇ ਇਹਨੂੰ ਜਲਦੀ ਤੋਂ ਜਲਦੀ ਕੰਮ ਕਰਾਇਆ ਜਾ ਸਕਦਾ। ਮੈਂ ਉਹਦੇ ਲਈ ਬੈਸਟ ਐਫਰਟ ਕਰਾਂਗਾ ਤਾਂ ਕਿ ਸਾਡੇ ਵਕੀਲ ਭਰਾਵਾਂ ਨੂੰ 8ਵੀਂ ਮੰਜ਼ਲ, 9ਵੀਂ ਮੰਜ਼ਲ, 7ਵੀਂ ਮੰਜ਼ਲ ਤੇ ਜਾਣ ਲੱਗਿਆਂ ਉਹਨਾਂ ਨੂੰ ਪ੍ਰੋਬਲਮ ਨਾ ਆਏ, ਉਧਰੋਂ ਦੂਸਰੀ ਬਿਲਡਿੰਗ ਨਾਲ ਜੁਆਇਨ ਕਰਾ ਕੇ ਜਲਦ ਤੋਂ ਜਲਦ ਉਹ ਆਪਣੀ ਕੇਸ ਨੂੰ ਪੈਰਵੀ ਕਰ ਸਕਣ।
ਠੀਕ
ਹੈ। ਮੈਂ ਏਜੰਡਿਆਂ ਨੂੰ ਲੈ ਕੇ, ਆਪਣੇ ਏਜੰਡਿਆਂ ਨੂੰ ਮੈਂ ਆਪਣੇ ਬਾਰ ਦੇ ਮੈਂਬਰਾਂ ਨੂੰ ਦੱਸ ਕੇ ਉਹਨਾਂ ਤੋਂ ਮੈਂ ਅਪੀਲ ਕਰਦਾ ਵੀ ਮੈਨੂੰ ਇਸ ਵਾਰੀ ਵਾਈਸ ਪ੍ਰੈਜ਼ੀਡੈਂਟ ਦੀ ਪੋਸਟ ਦੇ ਉੱਤੇ ਮੈਨੂੰ ਵੋਟ ਕਾਸਟ ਕਰੋ ਤਾਂ ਕਿ ਮੈਂ ਤੁਹਾਡੇ ਲਈ ਸੇਵਾ ਕਰ ਸਕਾਂ। ਤੇ ਮੈਂ ਆਪਣਾ ਨਾਮ ਉਹਨਾਂ ਦੇ ਲਈ ਲਿਖਿਆ ਹੋਇਆ ਵਾ ਵੀ ਮੈਂ ਤੁਹਾਡਾ ਅਣਥੱਕ ਸੇਵਾਦਾਰ ਹਾਂ।
ਸੋ ਬਹੁਤ ਸ਼ੁਕਰੀਆ ਵਕੀਲ ਸਾਹਿਬ, ਕੀਮਤੀ ਸਮਾਂ ਦਿੱਤਾ ਔਰ ਸਾਡੇ ਨਾਲ ਗੱਲਬਾਤ ਕੀਤੀ ਹੈ ਜੀ। ਸਾਡੀਆਂ ਵੀ ਸ਼ੁਭਕਾਮਨਾਵਾਂ ਤੁਹਾਡੇ ਨਾਲ ਹੈ। ਅਸੀਂ ਵੀ ਇਹੀ ਉਮੀਦ ਕਰਾਂਗੇ ਕਿ ਜਿੱਤੋਂ ਤੁਸੀਂ ਔਰ ਬਾਰ ਦਾ ਸੁਧਾਰ ਕਰ ਸਕੋ ਆਪਣੇ।
Thank you ਜੀ।
ਜੀ, ਸੋ ਬਿਲਕੁਲ ਉਮੀਦ ਕਰਦੇ ਹਾਂ ਵੀਡੀਓ 'ਚ ਕੀਤੀ ਗੱਲਬਾਤ ਚੰਗੀ ਲੱਗੀ ਹੋਊਗੀ। ਜੇ ਚੰਗੀ ਲੱਗੀ ਹੈ ਦੋਸਤੋ, ਸ਼ੇਅਰ ਜ਼ਰੂਰ ਕਰਿਓ। ਇਸੇ ਤਰ੍ਹਾਂ ਦੀਆਂ ਹੋਰ ਵੀ ਨਵੀਂ ਨਵੀਂ ਵੀਡੀਓਜ਼ ਇਸੇ ਚੈਨਲ ਦੇ ਉੱਤੇ ਤੁਹਾਡੇ ਰੂਬਰੂ ਕਰਦੇ ਰਵਾਂਗੇ। ਬਣੇ ਰਹੋ ਸਾਡੇ ਨਾਲ। ਧੰਨਵਾਦ।